ਅੰਕਿਤ ਦੀ ਮਾਂ ਨੇ ਰਿਸ਼ਤਾ ਤੋੜ ਦਿੱਤਾ, ਪਰ ਅੰਕਿਤ ਨੇ ਆਪਣੀ ਮਾਂ ਦੀ ਮਰਜ਼ੀ ਦੇ ਵਿਰੁੱਧ ਰਜਨੀ ਨਾਲ ਵਿਆਹ ਕਰਵਾ ਲਿਆ। ਉਸ ਦੀ ਮਾਂ ਨੇ ਕਿਹਾ ਕਿ ਜੇ ਤੂੰ ਵਿਦੇਸ਼ ਜਾ ਕੇ ਪੈਸੇ ਕਮਾਏਂਗਾ ਤੇ ਰਜਨੀ ਦਾ ਇਲਾਜ ਕਰਵਾ ਸਕਦਾ ਹੈ। ਅੰਕਿਤ ਦੁਬਈ ਚਲਾ ਗਿਆ। ਉਸ ਦੀ ਮਾਂ ਰਜਨੀ ਨੂੰ ਤਸੀਹੇ ਦੇਣ ਲੱਗ ਪਈ ਅਤੇ ਉਸ ਤੋਂ ਘਰ ਦਾ ਸਾਰਾ ਕੰਮ ਕਰਵਾਉਂਦੀ ਸੀ। ਆਓ ਆਪਾਂ ਇਸ ਕਹਾਣੀ ਨੂੰ ਵਿਸਥਾਰ ਨਾਲ ਸੁਣਦੇ ਹਾਂ। ਅੰਕਿਤ ਘਰ ਤੋਂ ਬਾਹਰ ਸ਼ਹਿਰ ਵਿੱਚ ਦੂਰ ਨੌਕਰੀ ਕਰਦਾ ਸੀ। ਅੰਕਿਤ 4 ਸਾਲਾਂ ਬਾਅਦ ਘਰ ਵਾਪਸ ਆਇਆ। ਅੰਕਿਤ ਮਿਠਾਈਆਂ ਦੀ ਵੱਡੀ ਟੋਕਰੀ ਲੈ ਕੇ ਘਰ ਆਇਆ ਸੀ। ਉਸ ਦਾ ਮਨ ਪੂਰੀ ਤਰ੍ਹਾਂ ਵਿਆਹ ਲਈ ਤਿਆਰ ਸੀ ਤੇ ਉਹ ਪੂਰਾ ਖੁਸ਼ ਸੀ। ਚਲੋ ਜਲਦੀ ਚੱਲੀਏ, ਅੱਜ ਦੇਰ ਹੋ ਜਾਵੇਗੀ। ਮੈਂ ਰਜਨੀ ਨਾਲ ਵਿਆਹ ਦੀ ਤਰੀਕ ਤੈਅ ਕਰਕੇ ਹੀ ਅੱਜ ਘਰ ਆਵਾਂਗੀ, ਅੰਕਿਤ ਦੀ ਮਾਂ ਨੇ ਅੰਕਿਤ ਨੂੰ ਕਿਹਾ। ਅੰਕਿਤ ਬਹੁਤ ਖੁਸ਼ ਹੋ ਗਿਆ। ਉਹ ਆਪਣੀ ਮੰਗੇਤਰ ਰਜਨੀ ਨੂੰ ਬਹੁਤ ਪਿਆਰ ਕਰਦਾ ਸੀ। ਅੰਕਿਤ ਦੀ ਮਾਂ ਨੇ ਰਜਨੀ ਨੂੰ ਇਸ ਬਾਰੇ ਦੱਸਿਆ ਕਿ ਅੱਜ ਅਸੀਂ ਤੁਹਾਡੇ ਘਰ ਆ ਰਹੇ ਹਾਂ। ਉਸ ਨੇ ਘਰ ਦਾ ਦਰਵਾਜ਼ਾ ਖੋਲ੍ਹਿਆ, ਪਰ ਅੰਦਰੋਂ ਰੋਣ ਦੀਆਂ ਆਵਾਜ਼ਾਂ ਸੁਣ ਕੇ ਅੰਕਿਤ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਅੰਕਿਤ ਬਹੁਤ ਪਰੇਸ਼ਾਨ ਸੀ ਕਿ ਇਹ ਰੋਣਾ ਚੀਕਣਾ ਰਜਨੀ ਦੇ ਕਮਰੇ ਵਿੱਚੋਂ ਆ ਰਿਹਾ ਹੈ। ਅੰਕਿਤ ਡਰ ਗਿਆ ਅਤੇ ਮਠਿਆਈਆਂ ਦੀ ਟੋਕਰੀ ਜ਼ਮੀਨ ਤੇ ਸਿੱਟ ਦਿੱਤੀ ਅਤੇ ਤੇਜ਼ੀ ਨਾਲ ਰਜਨੀ ਦੇ ਕਮਰੇ ਵੱਲ ਗਿਆ। ਜਦੋਂ ਉਹ ਰਜਨੀ ਦੇ ਕਮਰੇ ਵਿੱਚ ਗਿਆ ਤਾਂ ਉਸਨੇ ਦੇਖਿਆ ਕਿ ਰਜਨੀ, ਜੋ ਕਿ 21 ਸਾਲ ਦੀ ਸੀ, ਉਹ ਸਾਹਮਣੇ ਬਿਸਤਰ ਤੇ ਬਿਲਕੁਲ ਸਿੱਧੀ ਪਈ ਸੀ। ਉਸਦੇ ਸਰੀਰ ਦੇ ਕਿਸੇ ਵੀ ਹਿੱਸੇ ਵਿੱਚ ਕੋਈ ਹਰਕਤ ਨਹੀਂ ਸੀ। ਅੰਕਿਤ ਦੀ ਆਵਾਜ਼ ਸੁਣ ਕੇ ਉਸ ਦੀਆਂ ਅੱਖਾਂ ਵਿੱਚ ਹੰਝੂ ਵਹਿ ਤੁਰੇ। ਬਹੁਤ ਮੁਸ਼ਕਲ ਨਾਲ ਰਜਨੀ ਨੇ ਅੰਕਿਤ ਨੂੰ ਦੇਖਿਆ। ਅੰਕਿਤ ਨੇ ਕਿਹਾ ਕਿ ਕੀ ਹੋਇਆ ਹੈ ਤੈਨੂੰ? ਰਜਨੀ ਨੇ ਕਿਹਾ, ਮੈਨੂੰ ਨਹੀਂ ਪਤਾ, ਕੱਲ੍ਹ ਮੇਰੇ ਪੇਟ ਵਿੱਚ ਬਹੁਤ ਦਰਦ ਸੀ, ਇਸ ਲਈ ਨੇੜੇ ਦੇ ਕਲੀਨਿਕ ਵਿੱਚੋਂ ਡਾਕਟਰ ਨੇ ਮੇਰੇ ਇੱਕ ਟੀਕਾ ਲਗਾਇਆ। ਕੌਣ ਜਾਣਦਾ ਸੀ ਕਿ ਰਜਨੀ ਦੇ ਜੋ ਟੀਕਾ ਲੱਗਿਆ ਉਹ ਗਲਤ ਲੱਗ ਗਿਆ। ਡਾਕਟਰ ਵੀ ਭੱਜ ਗਿਆ ਤੇ ਹੁਣ ਹਰ ਕੋਈ ਕਹਿ ਰਿਹਾ ਹੈ ਕਿ ਰਜਨੀ ਨੂੰ ਅਧਰੰਗ ਹੋ ਗਿਆ ਹੈ। ਰਜਨੀ ਦੀ ਮਾਂ ਫੁੱਟ-ਫੁੱਟ ਕੇ ਰੋਣ ਲੱਗੀ। ਅੰਕਿਤ ਦਾ ਦਿਮਾਗ ਕੰਮ ਕਰਨਾ ਬੰਦ ਕਰ ਗਿਆ। ਉਸਨੇ ਜਲਦੀ ਨਾਲ ਆਪਣਾ ਮੋਬਾਈਲ ਕੱਢਿਆ ਅਤੇ ਆਪਣੇ ਦੋਸਤ ਡਾਕਟਰ ਨੂੰ ਫੋਨ ਕੀਤਾ। ਉਸ ਦਾ ਦੋਸਤ ਕੁਝ ਸਮੇਂ ਬਾਅਦ ਘਰ ਪਹੁੰਚ ਗਿਆ। ਉਸਨੇ ਅੱਗੇ ਵਧ ਕੇ ਰਜਨੀ ਦੀ ਜਾਂਚ ਕੀਤੀ। ਉਸਦੇ ਚਿਹਰੇ ਤੇ ਨਿਰਾਸ਼ਾ ਫੈਲ ਗਈ ਸੀ। ਤੁਸੀਂ ਲੋਕ ਬਿਲਕੁਲ ਸਹੀ ਸੋਚ ਰਹੇ ਹੋ। ਇਸ ਨੂੰ ਅਧਰੰਗ ਹੋ ਗਿਆ ਹੈ, ਜੋ ਕਿ ਗਲਤ ਟੀਕੇ ਕਾਰਨ ਉਸਦੇ ਸਰੀਰ ਦੇ ਅੱਧੇ ਹਿੱਸੇ ਨੂੰ ਹੋਇਆ ਹੈ। ਹੁਣ ਉਹ ਆਪਣੇ ਸਰੀਰ ਦੇ ਹੇਠਲੇ ਹਿੱਸੇ ਨੂੰ ਆਪਣੇ ਆਪ ਨਹੀਂ ਹਿਲਾ ਸਕਦੀ। ਅੰਕਿਤ ਨੂੰ ਫੁੱਟ-ਫੁੱਟ ਕੇ ਰੋਣ ਦਾ ਮਨ ਹੋਇਆ। ਫਿਰ ਉਸਨੇ ਆਪਣੀ ਮਾਂ ਨੂੰ ਦੇਖਿਆ। ਮਾਂ ਚੁੱਪ ਕਰਕੇ ਕੰਧ ਨਾਲ ਲੱਗੀ ਖੜ੍ਹੀ ਸੀ। ਮਾਂ ਕਹਿੰਦੀ, "ਆਓ ਅੰਕਿਤ, ਸਾਨੂੰ ਦੇਰ ਹੋ ਰਹੀ ਹੈ।" ਉਸਨੇ ਸਖਤੀ ਨਾਲ ਕਿਹਾ, "ਪਰ ਮਾਂ, ਅਸੀਂ ਵਿਆਹ ਬਾਰੇ ਗੱਲ ਕਰਨ ਆਏ ਸੀ।" ਅੰਕਿਤ ਦੀ ਮਾਂ ਕਹਿੰਦੀ ਹੈ ਕਿ ਤੇਰੇ ਵਿੱਚ ਕੀ ਕਮੀ ਹੈ? ਤੂੰ ਸੋਹਣਾ ਹੈ, ਤੇਰੀ ਕਮਾਈ ਬਹੁਤ ਵਧੀਆ ਹੈ ਤੇ ਮੈਂ ਇਸ ਅਪਾਹਜ ਕੁੜੀ ਨੂੰ ਆਪਣੀ ਬਹੂ ਨਹੀਂ ਮੰਨਾਂਗੀ। ਅੰਕਿਤ ਦੀ ਮਾਂ ਸਖਤੀ ਨਾਲ ਕਮਰੇ ਤੋਂ ਬਾਹਰ ਚਲੀ ਗਈ। ਰਜਨੀ ਦੀ ਮਾਂ ਨੇ ਉਸਨੂੰ ਰੋਕਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਸਨੇ ਉਸਨੂੰ ਧੱਕਾ ਦੇ ਕੇ ਪਿੱਛੇ ਧੱਕ ਦਿੱਤਾ। ਅੰਕਿਤ ਸ਼ਰਮਿੰਦਾ ਹੋ ਗਿਆ। ਉਸਨੇ ਆਪਣੀ ਮਾਂ ਨੂੰ ਰੋਕਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਹ ਸਫਲ ਨਹੀਂ ਹੋਇਆ। ਅੰਕਿਤ ਨੇ ਘਰ ਜਾ ਕੇ ਕਿਹਾ ਕਿ ਮੈਂ ਰਜਨੀ ਨਾਲ ਹੀ ਵਿਆਹ ਕਰਵਾਵਾਂਗਾ, ਕਿਉਂਕਿ ਉਹ ਰਜਨੀ ਨੂੰ ਬਹੁਤ ਪਿਆਰ ਕਰਦਾ ਸੀ। ਚਾਹੇ ਤੁਸੀਂ ਇਸ ਵਿਆਹ ਲਈ ਰਾਜ਼ੀ ਹੋ ਚਾਹੇ ਨਾ ਹੋ। ਅੰਕਿਤ ਨੇ ਆਪਣੀ ਮਾਂ ਨੂੰ ਇਹਨਾਂ ਸ਼ਬਦਾਂ ਨਾਲ ਧਮਕੀ ਦਿੱਤੀ। ਉਸਦੀ ਮਾਂ ਨੇ ਕਿਹਾ ਕਿ ਮੈਂ ਉਸਨੂੰ ਨੂੰਹ ਨਹੀਂ ਬਣਾਵਾਂਗੀ। ਉਹ ਉਸ ਸਮੇਂ ਘਰੋਂ ਬਾਹਰ ਚਲਾ ਗਿਆ। ਅੰਕਿਤ ਨੇ ਆਪਣੇ ਦੋ ਦੋਸਤਾਂ ਅਤੇ ਇੱਕ ਪੰਡਤ ਨੂੰ ਵੀ ਬੁਲਾਇਆ ਅਤੇ ਉਹਨਾਂ ਸਾਰਿਆਂ ਨੂੰ ਆਪਣੇ ਨਾਲ ਲੈ ਕੇ ਸਿੱਧਾ ਰਜਨੀ ਦੇ ਘਰ ਚਲਾ ਗਿਆ। ਰਜਨੀ ਦੇ ਘਰ ਵਿੱਚ ਉਹੀ ਉਦਾਸ ਮਾਹੌਲ ਸੀ। ਰਜਨੀ ਦੇ ਕਮਰੇ ਵਿੱਚ ਉਸਦੀ ਮਾਂ ਅਤੇ ਧੀ ਹੰਝੂ ਬਹਾ ਰਹੀਆਂ ਸਨ। ਜਦੋਂ ਉਹਨਾਂ ਨੇ ਅੰਕਿਤ ਨੂੰ ਤਿੰਨ ਚਾਰ ਲੋਕਾਂ ਨਾਲ ਆਉਂਦਾ ਦੇਖਿਆ ਤਾਂ ਸਾਰੇ ਹੈਰਾਨ ਰਹਿ ਗਏ। ਉਸਨੇ ਕਿਹਾ ਕਿ ਮੈਂ ਰਜਨੀ ਨਾਲ ਵਿਆਹ ਕਰਵਾਉਣਾ ਚਾਹੁੰਦਾ ਹਾਂ ਤੇ ਉਸਦੇ ਲਈ ਵੀਲਚੇਅਰ ਵੀ ਲੈ ਕੇ ਆਇਆ ਸੀ। ਰਜਨੀ ਦੀ ਮਾਂ ਘਬਰਾਈ ਹੋਈ ਸੀ। ਉਸਨੇ ਕਿਹਾ, ਤੇਰੀ ਮਾਂ ਨੇ ਤਾਂ ਰਿਸ਼ਤੇ ਤੋਂ ਇਨਕਾਰ ਕਰ ਦਿੱਤਾ ਸੀ। ਪਰ ਅੰਕਿਤ ਨੇ ਰਜਨੀ ਨਾਲ ਵਿਆਹ ਕਰਨ ਲਈ ਕਿਹਾ। ਦੋਨਾਂ ਦਾ ਵਿਆਹ ਹੋ ਗਿਆ। ਜਦੋਂ ਰਜਨੀ ਤੇ ਅੰਕਿਤ ਆਪਦੇ ਘਰੇ ਗਏ ਤਾਂ ਅੰਕਿਤ ਦੀ ਮਾਂ ਨੇ ਰਜਨੀ ਨੂੰ ਦੇਖ ਕੇ ਨਫ਼ਰਤ ਭਰੀ ਆਵਾਜ਼ਾਂ ਵਿੱਚ ਕਿਹਾ ਕਿ ਮੈਂ ਇਸ ਨੂੰ ਆਪਣੀ ਨੂੰਹ ਨਹੀਂ ਮੰਨਾਂਗੀ। ਉਸ ਦੇ ਹੱਥ ਵਿੱਚ ਸਬਜ਼ੀ ਦੀ ਟੋਕਰੀ ਸੀ। ਅੰਕਿਤ ਦੀ ਮਾਂ ਨੇ ਸਬਜ਼ੀ ਨੂੰ ਥੱਲੇ ਸਿੱਟ ਦਿੱਤਾ ਤੇ ਖੁਦ ਕਮਰੇ ਦੇ ਅੰਦਰ ਚਲੀ ਗਈ। ਅੰਕਿਤ ਸ਼ਰਮਿੰਦਾ ਹੋ ਗਿਆ। ਰਜਨੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਅੰਕਿਤ ਰਜਨੀ ਨੂੰ ਕਹਿੰਦਾ, ਤੁਸੀਂ ਚਿੰਤਾ ਨਾ ਕਰੋ, ਸਭ ਕੁਝ ਠੀਕ ਹੋ ਜਾਵੇਗਾ। ਅੰਕਿਤ ਰਜਨੀ ਨੂੰ ਆਪਣੇ ਕਮਰੇ ਵਿੱਚ ਲੈ ਗਿਆ। ਉਸ ਨਾਲ ਪਿਆਰ ਭਰੀਆਂ ਗੱਲਾਂ ਕੀਤੀਆਂ ਤੇ ਅੰਕਿਤ ਨੇ ਰਜਨੀ ਨੂੰ ਕਿਹਾ ਕਿ ਤੁਸੀਂ ਫਿਕਰ ਨਾ ਕਰੋ, ਮੈਂ ਤੁਹਾਡਾ ਇਲਾਜ ਕਰਵਾਵਾਂਗਾ। ਉਸਨੇ ਆਪਣੇ ਕਈ ਜਾਣੇ ਪਹਿਚਾਨੇ ਡਾਕਟਰਾਂ ਨਾਲ ਗੱਲ ਕੀਤੀ, ਉਸ ਨੂੰ ਡਾਕਟਰ ਕੋਲ ਲੈ ਕੇ ਗਿਆ।
ਇੱਕ ਬਹੁਤ ਮਸ਼ਹੂਰ ਹਸਪਤਾਲ ਸੀ, ਜਿੱਥੇ ਅੰਕਿਤ ਦਾ ਦੋਸਤ ਬੈਠਦਾ ਸੀ। ਉਸਨੇ ਰਜਨੀ ਦਾ ਚੈੱਕਅਪ ਕੀਤਾ। ਡਾਕਟਰ ਨੇ ਚਿੰਤਾ ਨਾਲ ਕਿਹਾ ਕਿ ਡਾਕਟਰ ਦੇ ਟੀਕੇ ਦਾ ਰਜਨੀ ਦੇ ਸਰੀਰ 'ਤੇ ਬਹੁਤ ਮਾੜਾ ਪ੍ਰਭਾਵ ਪਿਆ ਹੈ। ਇਲਾਜ ਸੰਭਵ ਹੈ, ਪਰ ਬਹੁਤ ਸਮਾਂ ਲੱਗੇਗਾ ਤੇ ਬਹੁਤ ਪੈਸੇ ਵੀ। ਕੀ ਤੁਹਾਡੇ ਕੋਲ ਇੰਨੇ ਪੈਸੇ ਹਨ ਕਿ ਤੁਸੀਂ ਇਲਾਜ ਕਰਵਾ ਸਕੋ? ਉਸ ਦੀ ਨੌਕਰੀ ਚੰਗੀ ਸੀ, ਪਰ ਉਸ ਨੂੰ ਆਪਣੀ ਤਨਖਾਹ ਨਾਲ ਘਰ ਚਲਾਉਣਾ ਪੈਂਦਾ ਸੀ। ਜਦੋਂ ਤਨਖਾਹ ਆਈ ਤਾਂ ਅੰਕਿਤ ਨੇ ਆਪਣੀ ਮਾਂ ਦੇ ਹੱਥ ਵਿੱਚ ਕੁਝ ਪੈਸੇ ਦੇ ਦਿੱਤੇ ਤੇ ਕੁਝ ਪੈਸੇ ਰਜਨੀ ਦੇ ਇਲਾਜ ਵਾਸਤੇ ਰੱਖ ਲਏ। ਅੰਕਿਤ ਦੀ ਮਾਂ ਨੇ ਕਿਹਾ ਕਿ ਇੰਨੇ ਥੋੜ੍ਹੇ ਪੈਸੇ ਦਿੱਤੇ ਹਨ, ਇਹਨਾਂ ਪੈਸਿਆਂ ਨਾਲ ਤਾਂ ਘਰ ਦਾ ਖਰਚਾ ਪੂਰਾ ਨਹੀਂ ਹੋਣਾ। ਇਹ ਤਾਂ ਸਿਰਫ 2 ਦਿਨਾਂ ਵਿੱਚ ਹੀ ਖਤਮ ਹੋ ਜਾਣਗੇ ਤੇ ਮੈਂ ਪੂਰਾ ਮਹੀਨਾ ਕਿਵੇਂ ਚਲਾਵਾਂਗੀ? ਅੰਕਿਤ ਨੇ ਕਿਹਾ ਕਿ ਮੈਂ ਕੁਝ ਪੈਸੇ ਰਜਨੀ ਦੇ ਇਲਾਜ ਵਾਸਤੇ ਰੱਖ ਲਏ ਹਨ। ਡਾਕਟਰ ਨੇ ਕਿਹਾ ਸੀ ਇਲਾਜ ਮਹਿੰਗਾ ਹੈ। ਅੰਕਿਤ ਦੀ ਮਾਂ ਨੇ ਕਿਹਾ ਕਿ ਜੇ ਤੂੰ ਰਜਨੀ ਦਾ ਇਲਾਜ ਕਰਵਾਉਣਾ ਚਾਹੁੰਦਾ ਹਾਂ ਤਾਂ ਕੋਈ ਪ੍ਰਬੰਧ ਕਰ। ਅੰਕਿਤ ਹੈਰਾਨ ਹੋ ਗਿਆ। ਉਸਨੇ ਕਿਹਾ, ਕਿਹੋ ਜਿਹਾ ਪ੍ਰਬੰਧ ਮਾਂ? ਉਸਦੀ ਮਾਂ ਨੇ ਕਿਹਾ, ਤੁਸੀਂ ਵਿਦੇਸ਼ ਜਾਓ। ਮੈਂ ਸੁਣਿਆ ਹੈ ਵਿਦੇਸ਼ ਵਿੱਚ ਚੰਗੀ ਕਮਾਈ ਹੁੰਦੀ ਹੈ। ਉਹਨਾਂ ਪੈਸਿਆਂ ਨਾਲ ਤੂੰ ਆਪਣੀ ਪਤਨੀ ਦਾ ਇਲਾਜ ਕਰਵਾ ਲਈਂ। ਤੂੰ ਮੈਨੂੰ ਪੈਸੇ ਭੇਜਦਾ ਰਹੀਂ, ਮੈਂ ਇੱਥੇ ਇਸ ਦਾ ਇਲਾਜ ਕਰਵਾ ਲਵਾਂਗੀ। ਇਹ ਸੁਣ ਕੇ ਅੰਕਿਤ ਖੁਸ਼ ਹੋ ਗਿਆ। ਉਸਨੂੰ ਲੱਗਿਆ ਕਿ ਉਸਦੀ ਮਾਂ ਉਸਦੀ ਪਤਨੀ ਦਾ ਧਿਆਨ ਰੱਖਦੀ ਹੈ। ਅੰਕਿਤ ਨੇ ਆਪਣਾ ਵੀਜ਼ਾ ਦੁਬਈ ਦਾ ਲਗਾਇਆ। ਖੁਸ਼ਕਿਸਮਤੀ ਨਾਲ ਉਸਨੂੰ ਕੁਝ ਦਿਨਾਂ ਵਿੱਚ ਹੀ ਦੁਬਈ ਦਾ ਵੀਜ਼ਾ ਮਿਲ ਗਿਆ। ਰਜਨੀ ਬਹੁਤ ਪਰੇਸ਼ਾਨ ਸੀ। ਉਹ ਵਾਰ-ਵਾਰ ਰੋਣ ਲੱਗ ਪਈ, ਪਰ ਅੰਕਿਤ ਜਲਦੀ ਵਾਪਸ ਆਉਣ ਦਾ ਵਾਅਦਾ ਕਰਕੇ ਦੁਬਈ ਚਲਾ ਗਿਆ ਸੀ। ਰਜਨੀ ਚਿੰਤਾ ਨਾਲ ਆਪਣੀ ਵੀਲ ਚੇਅਰ 'ਤੇ ਬੈਠੀ ਸੀ, ਜਦੋਂ ਅਚਾਨਕ ਉਸਦੀ ਸੱਸ ਕਮਰੇ ਵਿੱਚ ਆਈ। "ਲੰਗੜੀ ਕੁੜੀ, ਸਾਰਾ ਦਿਨ ਇੱਥੇ ਪਈ ਰਹਿੰਦੀ ਹੈ। ਮੇਰੇ ਮੁੰਡੇ 'ਤੇ ਤਾਂ ਤੂੰ ਕਾਲਾ ਜਾਦੂ ਕਰ ਦਿੱਤਾ ਤੇ ਉਸਨੂੰ ਆਪਣੇ ਜਾਲ ਵਿੱਚ ਫਸਾ ਕੇ ਉਸ ਨਾਲ ਵਿਆਹ ਕਰਵਾ ਲਿਆ, ਪਰ ਮੈਂ ਤੈਨੂੰ ਕਦੇ ਆਪਣੀ ਨੂੰਹ ਨਹੀਂ ਮੰਨਾਂਗੀ। ਚੱਲ, ਸਾਰੇ ਘਰ ਦਾ ਕੰਮ ਕਰ।" ਰਜਨੀ ਆਪਣੇ ਆਪ ਤੁਰ ਨਹੀਂ ਸਕਦੀ ਸੀ। ਉਹ ਵੀਲ ਚੇਅਰ 'ਤੇ ਬੈਠ ਕੇ ਇੱਕ ਥਾਂ ਤੋਂ ਦੂਜੀ ਥਾਂ 'ਤੇ ਜਾਂਦੀ ਸੀ। ਚਲੋ, ਇੰਨਾ ਤਾਂ ਸ਼ੁਕਰ ਸੀ ਕਿ ਰਜਨੀ ਦੇ ਹੱਥ ਤਾਂ ਕੰਮ ਕਰਦੇ ਸਨ। ਉਹ ਵੀਲ ਚੇਅਰ ਨੂੰ ਘਸੀਟਦੀ ਹੋਈ ਬਾਹਰ ਲੈ ਗਈ। ਘਰ ਵਿੱਚ ਬਹੁਤ ਧੂੜ ਜੰਮੀ ਹੋਈ ਸੀ। ਉਸ ਨੇ ਹੌਲੀ-ਹੌਲੀ ਝਾੜੂ ਲਗਾਉਣਾ ਸ਼ੁਰੂ ਕੀਤਾ। ਰਜਨੀ ਦੀ ਸੱਸ ਬਾਹਰ ਚਲੀ ਗਈ। ਰਜਨੀ ਹਜੇ ਝਾੜੂ ਲਗਾ ਕੇ ਹਟੀ ਹੀ ਸੀ ਕਿ ਇੰਨੇ ਨੂੰ ਸੱਸ ਨੇ ਆ ਕੇ ਕਿਹਾ, "ਹਜੇ ਤੇਰੇ ਤੋਂ ਘਰ ਦੀ ਸਫਾਈ ਨਹੀਂ ਹੋਈ, ਪੋਚਾ ਵੀ ਲਾਉਣਾ ਹੈ।" ਰਜਨੀ ਵੀਲ ਚੇਅਰ 'ਤੇ ਬੈਠ ਕੇ ਘਰ ਨੂੰ ਸਾਫ਼ ਕਰਨ ਲੱਗੀ ਤੇ ਪੋਚਾ ਲਾਉਣ ਲੱਗੀ। ਕਮਰ ਦੀ ਹੱਡੀ ਵਿੱਚ ਵੀ ਦਰਦ ਸ਼ੁਰੂ ਹੋ ਗਿਆ ਸੀ, ਪਰ ਸੱਸ ਉਸ ਨੂੰ ਛੱਡਣ ਲਈ ਤਿਆਰ ਹੀ ਨਹੀਂ ਸੀ। ਹੋਰ ਹੋਰ ਕੰਮ ਦੱਸ ਰਹੀ ਸੀ, ਰਸੋਈ ਵਿੱਚ ਜਾਓ, ਮੈਂ ਗੈਸ ਥੱਲੇ ਲਾ ਤਾ ਹੈ ਤੇ ਤੁਸੀਂ ਉੱਥੇ ਬੈਠ ਕੇ ਖਾਣਾ ਬਣਾਓ। ਰਜਨੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਰਜਨੀ ਕੁਝ ਬੋਲ ਨਹੀਂ ਸਕਦੀ ਸੀ, ਕਿਉਂਕਿ ਅਧਰੰਗ ਕਾਰਨ ਉਸ ਤੋਂ ਬੋਲਿਆ ਵੀ ਨਹੀਂ ਜਾਂਦਾ ਸੀ। ਉਹ ਹੌਲੀ-ਹੌਲੀ ਰਸੋਈ ਵਿੱਚ ਗਈ। ਉਸਨੇ ਖਾਣਾ ਬਣਾਉਣਾ ਸ਼ੁਰੂ ਕਰ ਦਿੱਤਾ। ਉਸਨੇ ਬਹੁਤ ਮੁਸ਼ਕਲ ਨਾਲ ਰੋਟੀਆਂ ਬਣਾਈਆਂ। ਫਿਰ ਅਗਲੇ ਦਿਨ ਕੀ ਹੋਇਆ? ਸਵੇਰੇ-ਸਵੇਰੇ ਹੀ ਰਜਨੀ ਕਮਰੇ ਵਿੱਚ ਸੁੱਤੀ ਪਈ ਸੀ ਤੇ ਰਜਨੀ ਦੀ ਸੱਸ ਉਸ ਨੂੰ ਉਠਾਉਣ ਲਈ ਆਈ, ਚੱਲ ਉੱਠ ਤੇ ਘਰ ਦਾ ਸਾਰਾ ਕੰਮ ਕਰ। ਰਜਨੀ ਨੇ ਜਦੋਂ ਟਾਈਮ ਦੇਖਿਆ ਤਾਂ ਟਾਈਮ ਸਿਰਫ 5 ਹੀ ਵੱਜੇ ਸਨ। ਬਹੁਤ ਠੰਡ ਸੀ। ਫਿਰ ਉਹ ਮਸਾਂ-ਤਸਾਂ ਉੱਠੀ ਤੇ ਬਾਹਰ ਆਈ। ਰਜਨੀ ਦੀ ਸੱਸ ਨੇ ਵੀਲ ਚੇਅਰ ਨੂੰ ਮਸ਼ੀਨ ਦੇ ਸਾਹਮਣੇ ਛੱਡ ਦਿੱਤਾ ਤੇ ਉਸ ਨੂੰ ਇੱਕ ਕੱਪੜਿਆਂ ਦਾ ਬੰਡਲ ਦਿੱਤਾ ਤੇ ਉਸ ਨੂੰ ਕਿਹਾ ਕਿ ਤੂੰ ਇਸ ਨੂੰ ਧੋ। ਫਿਰ ਉਹ ਵਿਚਾਰੀ ਹੌਲੀ-ਹੌਲੀ ਕੱਪੜੇ ਧੋਣ ਲੱਗੀ। ਅੰਕਿਤ ਦੀ ਮਾਂ ਨੂੰ ਅੰਕਿਤ ਦਾ ਫੋਨ ਆਇਆ। ਉਸਨੇ ਕਿਹਾ, ਮਾਂ, ਮੈਂ ਤੁਹਾਡੇ ਖਾਤੇ ਵਿੱਚ ਪੈਸੇ ਭੇਜ ਦਿੱਤੇ ਹਨ ਤੇ ਤੁਸੀਂ ਰਜਨੀ ਦਾ ਇਲਾਜ ਕਰਵਾਉਣ ਲਈ ਇਸ ਨੂੰ ਹਸਪਤਾਲ ਲੈ ਜਾਓ। ਮਾਂ ਕਹਿੰਦੀ, ਹਾਂ ਹਾਂ ਪੁੱਤ, ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਮੈਂ ਇਸ ਨੂੰ ਅੱਜ ਹੀ ਹਸਪਤਾਲ ਲੈ ਕੇ ਜਾਵਾਂਗੀ। ਜਦੋਂ ਹੀ ਅੰਕਿਤ ਨੇ ਫੋਨ ਕੱਟਿਆ, ਰਜਨੀ ਦੀ ਮਾਂ ਨੇ ਆਪਣੀਆਂ ਦੋਹੇਂ ਧੀਆਂ ਨੂੰ ਫੋਨ ਕਰ ਦਿੱਤਾ ਤੇ ਕਿਹਾ, ਜਲਦੀ ਆਓ ਤੇ ਆਪਣੇ ਲਈ ਕੱਪੜੇ ਬਣਾ ਲਓ। ਦੋਨੇ ਭੈਣਾਂ ਆਪਦੇ ਘਰ ਆਈਆਂ। ਵੱਡੀ ਨੇ ਹੱਸਦੇ ਹੋਏ ਪੁੱਛਿਆ, ਮਾਂ, ਇਸ ਨੂੰ ਤੂੰ ਕੰਮ ਲਾ ਤਾ? ਕਿਉਂਕਿ ਰਜਨੀ ਵੀਲ ਚੇਅਰ ਤੇ ਬੈਠੀ ਹੋਈ ਖਾਣਾ ਤਿਆਰ ਕਰ ਰਹੀ ਸੀ। ਰਜਨੀ ਦੀ ਸੱਸ ਨੇ ਕਿਹਾ, ਹਾਂ, ਮੈਂ ਇਸ ਤੋਂ ਸਾਰੇ ਘਰ ਦਾ ਕੰਮ ਕਰਵਾਉਂਦੀ ਹਾਂ, ਮੁਫਤ ਵਿੱਚ ਮੈਂ ਇਸ ਨੂੰ ਰੋਟੀ ਨਹੀਂ ਖਾਣ ਦਿੰਦੀ। ਰਜਨੀ ਦੀ ਸੱਸ ਉੱਚੀ-ਉੱਚੀ ਹੱਸਦੇ ਹੋਏ ਇਹ ਸਭ ਗੱਲਾਂ ਕਹਿ ਰਹੀ ਸੀ। ਤਿੰਨੋਂ ਮਾਵਾਂ ਧੀਆਂ ਹੱਸ ਰਹੀਆਂ ਸਨ। ਰਜਨੀ ਬਹੁਤ ਮੁਸ਼ਕਲ ਨਾਲ ਖਾਣਾ ਬਣਾ ਰਹੀ ਸੀ ਤੇ ਇਹਨਾਂ ਵੱਲ ਦੇਖ ਰਹੀ ਸੀ। ਖਾਣਾ ਖਾਣ ਤੋਂ ਬਾਅਦ ਤਿੰਨੋਂ ਬਾਜ਼ਾਰ ਲਈ ਰਵਾਨਾ ਹੋ ਗਈਆਂ। ਰਜਨੀ ਵਿਚਾਰੀ ਉੱਥੇ ਬੈਠੀ ਹੰਝੂ ਬਹਾ ਰਹੀ ਸੀ। ਉਸ ਨੂੰ ਪਤਾ ਸੀ ਕਿ ਉਸ ਦੀ ਸੱਸ ਉਸ ਦਾ ਕਦੇ ਇਲਾਜ ਨਹੀਂ ਕਰਵਾਵੇਗੀ। ਅੰਕਿਤ ਹਰ ਮਹੀਨੇ ਪੈਸੇ ਭੇਜਦਾ, ਮਾਂ ਉਹ ਪੈਸਿਆਂ ਨੂੰ ਆਪਣੀ ਧੀਆਂ ਨੂੰ ਦੇ ਦਿੰਦੀ। ਧੀਆਂ ਜੋ ਕਿ ਠੀਕ ਜਿਹੇ ਘਰ ਦੀਆਂ ਸਨ, ਹੁਣ ਉਹ ਵਧੀਆ ਲੀੜਾ ਲੱਤਾ ਪਾ ਕੇ ਰੱਖਦੀਆਂ ਸਨ ਅਤੇ ਸੋਨੇ ਦੇ ਗਹਿਣੇ ਵੀ ਉਹਨਾਂ ਨੇ ਬਣਾ ਲਏ ਸਨ। ਰਜਨੀ ਆਪਣੀ ਜ਼ਿੰਦਗੀ ਤੋਂ ਬਹੁਤ ਪਰੇਸ਼ਾਨ ਸੀ। ਉਹ ਅੰਕਿਤ ਨੂੰ ਹਰ ਵਕਤ ਯਾਦ ਕਰਦੀ ਅਤੇ ਫੁੱਟ-ਫੁੱਟ ਕੇ ਰੋਂਦੀ ਰਹਿੰਦੀ। ਘਰ ਦਾ ਸਾਰਾ ਕੰਮ ਮਸਾਂ ਕਰਦੀ ਤੇ ਰਜਨੀ ਦਾ ਸਰੀਰ ਕੰਡਾ ਬਣ ਗਿਆ ਸੀ। ਇੱਕ ਦਿਨ ਫਰਸ਼ ਤੇ ਪੋਚਾ ਲੱਗਿਆ ਹੋਇਆ ਸੀ। ਰਜਨੀ ਦੀ ਮਾਂ ਨੇ ਆ ਕੇ ਕਿਹਾ, ਕਿ ਤੂੰ ਮੇਰੇ ਲਈ ਚਾਹ ਬਣਾ। ਰਜਨੀ ਵੀਲ ਚੇਅਰ ਨੂੰ ਘੜੀਸਦੇ ਹੋਏ ਰਸੋਈ ਵੱਲ ਜਾ ਰਹੀ ਸੀ, ਪਰ ਫਰਸ਼ ਗਿੱਲਾ ਹੋਣ ਕਰਕੇ ਉਸਦੀ ਵੀਲ ਚੇਅਰ ਫਿਸਲ ਜਾਂਦੀ ਸੀ। ਉਹ ਮਸਾਂ ਰਸੋਈ ਵਿੱਚ ਗਈ, ਚਾਹ ਬਣਾਈ। ਇੱਕ ਹੱਥ ਵਿੱਚ ਚਾਹ ਫੜਿਆ, ਦੂਜੇ ਹੱਥ ਵਿੱਚ ਆਪਣੀ ਵੀਲ ਚੇਅਰ ਨੂੰ ਰੋੜ੍ਹਦੀ ਹੋਈ ਆਪਣੀ ਸੱਸ ਕੋਲ ਜਾ ਰਹੀ ਸੀ। ਉਸ ਕੋਲ ਪਹੁੰਚਦਿਆਂ ਹੀ ਰਜਨੀ ਦੀ ਵੀਲ ਚੇਅਰ ਫਿਸਲ ਜਾਂਦੀ ਹੈ। ਉਹ ਵੀਲ ਚੇਅਰ ਨੂੰ ਸੰਭਾਲਦੀ ਹੋਈ ਆਪਣੇ ਹੱਥ ਵਿੱਚੋਂ ਕੱਪ ਨੂੰ ਛੱਡ ਦਿੰਦੀ ਹੈ। ਚਾਹ ਬਹੁਤ ਗਰਮ ਸੀ। ਉਹ ਚਾਹ ਰਜਨੀ ਦੀ ਸੱਸ ਦੇ ਗੋਡਿਆਂ ਤੇ ਜਾ ਕੇ ਪੈ ਜਾਂਦੀ ਹੈ। ਰਜਨੀ ਦੀ ਸੱਸ ਚੀਕ ਕੇ ਕਹਿੰਦੀ ਹੈ ਕਿ ਤੂੰ ਮੈਨੂੰ ਮਾਰਨਾ ਹੈ? ਤੂੰ ਤਾਂ ਇਹੀ ਚਾਹੁੰਦੀ ਹੈ ਕਿ ਮੈਂ ਮਰ ਜਾਂ ਤੇ ਤੂੰ ਇਸ ਘਰ ਤੇ ਰਾਜ ਕਰੇ। ਰਜਨੀ ਦੀ ਸੱਸ ਨੂੰ ਬਹੁਤ ਗੁੱਸਾ ਆਇਆ। ਉਸਨੇ ਰਜਨੀ ਦੀ ਗੱਲ੍ਹ ਤੇ ਜ਼ੋਰਦਾਰ ਥੱਪੜ ਮਾਰਿਆ। ਉਹ ਵੀਲ ਚੇਅਰ ਤੋਂ ਡਿੱਗ ਗਈ। ਸੱਸ ਬੋਲਦੀ ਹੋਈ ਕਮਰੇ ਵਿੱਚ ਚਲੀ ਗਈ। ਰਜਨੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸ ਨੂੰ ਬਹੁਤ ਦਰਦ ਹੋ ਰਿਹਾ ਸੀ, ਪਰ ਉਹ ਥੱਲੇ ਡਿੱਗੀ ਸੀ, ਉਸ ਤੋਂ ਉੱਠ ਕੇ ਵੀਲ ਚੇਅਰ ਤੇ ਬੈਠ ਨਹੀਂ ਹੁੰਦਾ ਸੀ। ਉਸਨੇ ਆਪਣੀ ਸੱਸ ਨੂੰ ਬਹੁਤ ਆਵਾਜ਼ ਮਾਰੀ, ਪਰ ਉਸਦੀ ਸੱਸ ਨੇ ਇੱਕ ਨਾ ਸੁਣੀ। ਵਿਚਾਰੀ ਨੇ ਬਹੁਤ ਕੋਸ਼ਿਸ਼ ਕੀਤੀ, ਪਰ ਉਹ ਵੀਲ ਚੇਅਰ ਤੇ ਨਾ ਬੈਠ ਸਕੀ। ਇੰਨੇ ਨੂੰ ਇੱਕ ਗੁਆਂਢਣ ਉਹਨਾਂ ਦੇ ਘਰ ਆਈ। ਜਦੋਂ ਉਸਨੇ ਰਜਨੀ ਨੂੰ ਥੱਲੇ ਡਿੱਗਿਆ ਪਾਇਆ ਤਾਂ ਉਸਨੇ ਰਜਨੀ ਦੀ ਮਦਦ ਕੀਤੀ ਤੇ ਉਸ ਨੂੰ ਪਾਣੀ ਦਾ ਗਲਾਸ ਵੀ ਲਿਆ ਕੇ ਦਿੱਤਾ। ਰਜਨੀ ਨੇ ਆਪਣੇ ਨਾਲ ਹੁੰਦੀ ਬੇਇਨਸਾਫੀ ਸਭ ਕੁਝ ਗੁਆਂਢਣ ਨੂੰ ਦੱਸ ਦਿੱਤਾ। ਗੁਆਂਢਣ ਉਸ ਨੂੰ ਆਪਣੇ ਨਾਲ ਲੈ ਗਈ। ਰਜਨੀ ਦੀ ਸੱਸ ਥੋੜ੍ਹੇ ਟਾਈਮ ਬਾਅਦ ਜਦੋਂ ਬਾਹਰ ਆਈ ਤਾਂ ਉਸਨੇ ਰਜਨੀ ਨੂੰ ਉੱਥੇ ਨਾ ਪਾਇਆ। ਉਸਨੇ ਰਜਨੀ ਨੂੰ ਲੱਭਣਾ ਸ਼ੁਰੂ ਕਰ ਦਿੱਤਾ, ਪਰ ਰਜਨੀ ਉਸਨੂੰ ਕਿਤੇ ਨਾ ਮਿਲੀ। ਫਿਰ ਉਸਨੇ ਆਪਣੀਆਂ ਦੋਨੇ ਧੀਆਂ ਨੂੰ ਫੋਨ ਕੀਤਾ ਤੇ ਉਹਨਾਂ ਨੂੰ ਕਿਹਾ ਕਿ ਤੁਸੀਂ ਇੱਥੇ ਆ ਜਾਓ, ਰਜਨੀ ਪਤਾ ਨਹੀਂ ਕਿੱਥੇ ਚਲੀ ਗਈ, ਮੇਰੇ ਤੋਂ ਖਾਣਾ ਨਹੀਂ ਬਣਦਾ। ਵੱਡੀ ਧੀ ਆਉਣ ਵਾਸਤੇ ਮੰਨ ਗਈ। ਥੋੜ੍ਹੇ ਸਮੇਂ ਬਾਅਦ ਜਦੋਂ ਵੱਡੀ ਧੀ ਘਰੇ ਆਈ ਤਾਂ ਉਸਨੇ ਆਪਣੀ ਮਾਂ ਤੋਂ ਪਹਿਲਾਂ ਅੰਕਿਤ ਦੇ ਪੈਸਿਆਂ ਬਾਰੇ ਪੁੱਛਿਆ ਕਿ ਅੰਕਿਤ ਨੇ ਪੈਸੇ ਨਹੀਂ ਭੇਜੇ? ਖੁਸ਼ਕਿਸਮਤੀ ਨਾਲ ਅੰਕਿਤ ਨੇ ਅੱਜ ਹੀ ਪੈਸੇ ਭੇਜੇ ਸਨ। ਵੱਡੀ ਧੀ ਆਈ, ਉਸਨੇ ਆਪਣੀ ਮਾਂ ਦੇ ਪਰਸ ਵਿੱਚੋਂ ਪੈਸੇ ਕੱਢੇ ਤੇ ਆਪਣੇ ਕੋਲ ਰੱਖ ਲਏ। ਉਸਨੇ 2-3 ਦਿਨ ਹੀ ਉੱਥੇ ਰਹਿਣ ਦਾ ਡਰਾਮਾ ਕੀਤਾ ਤੇ ਫਿਰ ਆਪਣੀ ਮਾਂ ਨੂੰ ਕਹਿੰਦੀ, ਮਾਂ, ਮੇਰੇ ਤੋਂ ਨਹੀਂ ਘਰ ਦਾ ਸਾਰਾ ਕੰਮ ਹੁੰਦਾ, ਮੇਰਾ ਆਪਣਾ ਘਰ ਵੀ ਹੈ, ਮੈਂ ਉੱਥੇ ਵੀ ਜਾਣਾ ਹੈ, ਉੱਥੇ ਵੀ ਸੰਭਾਈ ਕਰਨੀ ਹੈ। ਇੰਨਾ ਕਹਿ ਕੇ ਉਹ ਆਪਣੇ ਘਰ ਚਲੀ ਗਈ। ਫਿਰ ਉਸਨੇ ਛੋਟੀ ਨੂੰ ਫੋਨ ਕੀਤਾ, ਪਰ ਛੋਟੀ ਕੁੜੀ ਨੇ ਕਿਹਾ ਕਿ ਸਾਰੇ ਪੈਸੇ ਤਾਂ ਤੂੰ ਵੱਡੀ ਕੁੜੀ ਨੂੰ ਦੇ ਤੇ, ਹੁਣ ਮੇਰੇ ਤੋਂ ਕੀ ਕਰਨਾ ਹੈ, ਮੇਰੇ ਤੋਂ ਨਹੀਂ ਆ ਹੁੰਦਾ। ਫਿਰ ਰਜਨੀ ਦੀ ਸੱਸ ਆਪ ਹੀ ਸਾਰੇ ਘਰ ਦਾ ਕੰਮ ਕਰਦੀ, ਝਾੜੂ ਲਾਉਂਦੀ, ਪੋਚਾ ਲਾਉਂਦੀ। ਇਹ ਸਾਰਾ ਕੰਮ ਕਰਦੇ ਕਰਦੇ ਉਹ ਥੱਕ ਜਾਂਦੀ ਤੇ ਰਜਨੀ ਨੂੰ ਯਾਦ ਕਰਦੀ, ਮੈਂ ਉਸ ਨਾਲ ਬਹੁਤ ਗਲਤ ਕੀਤਾ। ਇੱਕ ਦਿਨ ਅੰਕਿਤ ਦਾ ਫੋਨ ਆਇਆ। ਉਸਨੇ ਕਿਹਾ ਕਿ ਮੈਂ ਅੱਜ ਘਰ ਆ ਰਹਾ ਹਾਂ। ਰਜਨੀ ਦੀ ਸੱਸ ਨੂੰ ਬਹੁਤ ਚਿੰਤਾ ਹੋ ਗਈ ਕਿਉਂਕਿ ਰਜਨੀ ਉੱਥੇ ਹੈ ਨਹੀਂ ਸੀ। ਅੱਜ ਰਜਨੀ ਨੂੰ ਘਰੋਂ ਗਏ 9 ਮਹੀਨੇ ਪੂਰੇ ਹੋ ਚੁੱਕੇ ਸਨ। ਜਦੋਂ ਅੰਕਿਤ ਆਪਣੇ ਘਰ ਵਾਪਸ ਆਇਆ ਤਾਂ ਉਸਨੇ ਆਪਣੇ ਘਰ ਦਾ ਦਰਵਾਜ਼ਾ ਖੜਕਾਇਆ। ਉਸ ਨੂੰ ਲੱਗਿਆ ਕਿ ਰਜਨੀ ਹੁਣ ਠੀਕ ਹੋ ਗਈ ਹੋਵੇਗੀ, ਕਿਉਂਕਿ ਮਾਂ ਦੱਸਦੀ ਸੀ ਕਿ ਰਜਨੀ ਠੀਕ ਹੈ, ਅੱਗੇ ਨਾਲੋਂ ਰਜਨੀ ਦੀ ਹਾਲਤ ਵਿੱਚ ਕਾਫੀ ਸੁਧਾਰ ਆਇਆ ਹੈ। ਪਰ ਦਰਵਾਜ਼ਾ ਕਿਸੇ ਨੇ ਨਹੀਂ ਖੋਲ੍ਹਿਆ। ਪਿੱਛੋਂ ਆਵਾਜ਼ ਆਈ, "ਤੁਸੀਂ ਸਾਈਡ ਤੇ ਹੋ ਜਾਓ, ਦਰਵਾਜ਼ਾ ਮੈਂ ਖੋਲ੍ਹਦੀ ਹਾਂ।" ਜਦੋਂ ਅੰਕਿਤ ਨੇ ਪਿੱਛੇ ਦੇਖਿਆ ਤਾਂ ਰਜਨੀ ਖੜ੍ਹੀ ਸੀ। ਉਸ ਨੂੰ ਬਹੁਤ ਖੁਸ਼ੀ ਹੋਈ ਕਿ ਮੇਰੀ ਪਤਨੀ ਆਪਣੀਆਂ ਲੱਤਾਂ ਤੇ ਖੜ੍ਹੀ ਹੈ। ਉਹ ਬਹੁਤ ਸੁੰਦਰ ਲੱਗ ਰਹੀ ਸੀ। ਉਸਨੇ ਬਹੁਤ ਸੋਹਣੇ ਕੱਪੜੇ ਪਾਏ ਹੋਏ ਸਨ। ਉਸਨੇ ਅੱਗੇ ਵਧ ਕੇ ਤਾਲਾ ਖੋਲ੍ਹਿਆ ਅਤੇ ਅੰਦਰ ਆ ਗਈ। ਅੰਕਿਤ ਦਰਵਾਜ਼ੇ ਤੇ ਹੀ ਖੜ੍ਹਾ ਰਿਹਾ। ਜਦੋਂ ਉਹ ਅੰਦਰ ਆਈ ਤਾਂ ਉਸਨੇ ਆਸੇ-ਪਾਸੇ ਦੇਖਿਆ, ਫਿਰ ਆਪਣੀ ਸੱਸ ਦੇ ਕਮਰੇ ਵਿੱਚ ਚਲੀ ਗਈ। ਸੱਸ ਉਸ ਨੂੰ ਦੇਖ ਕੇ ਹੈਰਾਨ ਹੋ ਗਈ ਤੇ ਉਸ ਨੂੰ ਕਹਿਣ ਲੱਗੀ ਕਿ ਪੁੱਤ, ਤੂੰ ਮੈਨੂੰ ਮਾਫ਼ ਕਰ ਦੇ, ਮੈਂ ਤੇਰੇ ਨਾਲ ਬਹੁਤ ਮਾੜਾ ਸਲੂਕ ਕੀਤਾ ਹੈ, ਪਰ ਜਿਵੇਂ ਹੀ ਤੂੰ ਘਰੋਂ ਗਈ, ਮੈਨੂੰ ਤੇਰੀ ਕਮੀ ਦਾ ਬਹੁਤ ਅਹਿਸਾਸ ਹੋਇਆ। ਮੇਰੀਆਂ ਧੀਆਂ ਨੇ ਵੀ ਮੇਰਾ ਸਾਥ ਨਹੀਂ ਦਿੱਤਾ, ਉਹਨਾਂ ਨੂੰ ਤਾਂ ਸਿਰਫ ਪੈਸਿਆਂ ਤੱਕ ਹੀ ਮਤਲਬ ਸੀ। ਅੰਕਿਤ ਇਹ ਸਭ ਬਾਹਰ ਖੜ੍ਹਾ ਸੁਣ ਰਿਹਾ ਸੀ। ਜਦੋਂ ਉਸਨੇ ਘਰ ਆਇਆ ਤੇ ਮਾਂ ਨੂੰ ਪੁੱਛਿਆ ਕਿ ਮਾਂ, ਜੇ ਤੁਸੀਂ ਇਸ ਦਾ ਇਲਾਜ ਨਹੀਂ ਕਰਵਾਇਆ ਤਾਂ ਫਿਰ ਇਸ ਦਾ ਇਲਾਜ ਕਿਸਨੇ ਕਰਵਾਇਆ ਹੈ? ਰਜਨੀ ਨੇ ਕਿਹਾ ਕਿ ਜਦੋਂ ਤੁਸੀਂ ਮੈਨੂੰ ਵੀਲ ਚੇਅਰ ਤੋਂ ਥੱਲੇ ਸਿੱਟਤਾ ਸੀ ਤਾਂ ਆਪਣੇ ਘਰ ਇੱਕ ਗੁਆਂਢਣ ਆਈ ਸੀ, ਉਸਨੇ ਮੇਰਾ ਇਲਾਜ ਕਰਵਾਇਆ। ਉਸਦੀ ਭੈਣ ਨਰਸ ਸੀ, ਉਹ ਸਰਕਾਰੀ ਹਸਪਤਾਲ ਵਿੱਚ ਮੈਨੂੰ ਲੈ ਗਈ ਤੇ ਉੱਥੇ ਇਲਾਜ ਮੁਫਤ ਸੀ। ਉਹਨਾਂ ਨੇ ਮੇਰਾ ਬਹੁਤ ਵਧੀਆ ਢੰਗ ਨਾਲ ਇਲਾਜ ਕੀਤਾ ਤੇ ਮੈਂ ਠੀਕ ਹੋ ਗਈ। ਅਕਸਰ ਮੈਂ ਇੱਥੇ ਦੇਖਣ ਆਉਂਦੀ ਸੀ, ਪਰ ਮੇਰੀ ਕਦੇ ਹਿੰਮਤ ਨਹੀਂ ਹੋਈ ਦਰਵਾਜ਼ਾ ਖੋਲ੍ਹਣ ਦੀ। ਅੱਜ ਅੰਕਿਤ ਨੂੰ ਦੇਖ ਕੇ ਮੈਥੋਂ ਰਹਿ ਨਹੀਂ ਹੋਇਆ, ਇਸ ਲਈ ਮੈਂ ਅੰਦਰ ਆ ਗਈ। ਅੰਕਿਤ ਕਹਿਣ ਲੱਗਾ ਕਿ ਹੁਣ ਉਹ ਵਿਦੇਸ਼ ਨਹੀਂ ਜਾਵੇਗਾ, ਕਿਉਂਕਿ ਹੁਣ ਰਜਨੀ ਬਿਲਕੁਲ ਠੀਕ ਸੀ। ਉਸਨੇ ਸੋਚਿਆ ਕਿ ਹੁਣ ਸਾਡਾ ਘਰ ਸਵਰਗ ਬਣ ਜਾਵੇਗਾ, ਕਿਉਂਕਿ ਹੁਣ ਮਾਂ ਨੂੰ ਵੀ ਆਪਣੀਆਂ ਗਲਤੀਆਂ ਦਾ ਅਹਿਸਾਸ ਹੋ ਗਿਆ ਤੇ ਉਹ ਰਾਜੀ ਖੁਸ਼ੀ ਤਿੰਨੋਂ ਆਪਣੇ ਘਰ ਰਹਿਣ ਲੱਗੇ। ਦੋਸਤੋ, ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, ਕਮੈਂਟ ਵਿੱਚ ਜ਼ਰੂਰ ਦੱਸਿਓ ਤੇ ਇਹ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।